ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਰਾਤ ਆ ਗਈ ਸੀ ਹਨੇਰੀ ਤੇ ਹਨੇਰੀ ਨੇ ਪਾ ਰੱਖਿਆ ਘਸਮਾਨ ਕਹਿੰਦੇ ਮੇਰੇ ਵੀਰਿਓ। ਤੇ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਹੀ ਆਈ ਸੀਗੀ ਹਨੇਰੀ ਤਾਂ, ਤੇ ਸਾਡੇ ਘਰੇ ਹਨੇਰੀ ਥੋੜ੍ਹੀ ਜ਼ਿਆਦਾ ਆ ਗਈ ਸੀ। ਤੇ ਜਦੋਂ ਭਰਾਵਾ ਤੜਕੇ ਸਾਡੀ ਬੋਲੀ ਨੇ ਤਾਂ ਜਦੋਂ ਦੇਖਿਆ ਵੀ ਹਨੇਰੀ ਨੇ ਇੰਨਾ ਗੰਦ ਖਿਲਾਰਤਾ, ਹੋਰ ਤਾਂ ਕੋਈ ਰੱਬ ਮੂਹਰੇ ਤਾਂ ਜ਼ੋਰ ਚੱਲਿਆ ਨਹੀਂ,
ਤੇਲ ਡੁੱਲ ਪਿਆ ਵੀ ਕਿੰਨਾ ਕਿੰਨਾ ਡੁੱਲ ਗਿਆ।
ਰੱਬ ਮੂਹਰੇ ਤੇ ਜ਼ੋਰ ਚੱਲਿਆ ਨਹੀਂ, ਮੇਰੇ ਮੂਹਰੇ ਚਲਾਤਾ।
ਰੱਬ ਮੂਹਰੇ ਨਹੀਂ, ਜੇਠ ਮੂਹਰੇ।
ਮਹੀਨਾ ਤਾਂ ਜੇਠ ਦਾ ਹੀ ਆ। ਹਾਂ, ਪਰ
ਜੇਠ ਮੂਹਰੇ ਜ਼ੋਰ ਨਹੀਂ ਚੱਲਦਾ ਹੁੰਦਾ ਕਿਸੇ ਦਾ।
ਅੱਛਾ।
ਸੜਾ ਜੇਠ।
ਅੱਛਾ, ਇਹ ਜੇਠ ਨੇ ਕਰਿਆ ਕੰਮ ਸਾਰੇ।
ਹਾਂ, ਜੇਠ ਨੂੰ ਆਇਆ ਵੀ ਬੇਲੀਆਂ ਫਿਰਦੀਆਂ ਰਹਿੰਦੀਆਂ।
ਠੀਕ ਆ।
ਹੈ।
ਹਾਂ।
12 ਮਹੀਨਿਆਂ ਤੋਂ ਆਇਆ ਜੇਠ ਘਰੇ ਪਿੰਡ ਵਿੱਚ, ਨਾਲ ਗਰਮੀ ਤੇ ਨਾਲ ਹਨੇਰੀ ਲਿਆਇਆ ਚੱਕ ਕੇ।
ਫੇਰ?
ਫੇਰ ਕੀ, ਫੇਰ ਸੁਣਾਉਂਗੀ।
ਫੇਰ ਕਦੋਂ ਸੁਣਾਏਂਗੀ?
ਫੇਰ ਸੁਣਾਉਂਗੀ।
ਇੱਧਰ ਕੀ ਕਰਦੀ ਆ? ਹੂੰ, ਇੱਥੇ ਹੀ ਕਰਦੀ ਆ?
ਡੱਗੀ ਚ ਪਾਣੀ ਕੱਢਦੀ ਆ।
ਤੇ ਪਾਣੀ ਕੱਢ ਕੇ ਕਰੇਂਗੀ?
ਫੇਰ ਸੁਣਾਉਂਗੀ ਮੈਂ ਜੇਠ ਵਾਲੀ ਤਾਂ।
ਤੇ ਮੇਰੀ ਗੱਲ ਤਾਂ ਸੁਣ ਲਾ।
ਹਾਂ।
ਤੇ ਫਿਰ ਨਾ ਰੇਤਾ ਰੂਤਾ ਤਾਂ ਇਹਨੇ ਜੇਠ ਨੇ ਖਿਲਾਰਤਾ ਸੀ, ਤੇ ਫਿਰ ਮੇਰੇ ਨਾਲ ਕਾਹਤੋਂ ਲੜਦੀ ਸੀ?
ਹਾਂ।
ਹੈਂ?
ਤੇ ਤੇਰਾ ਭਰਾ ਨੀ ਗਾ?
ਹੂੰ।
ਤੇਰਾ ਭਰਾ ਨਹੀਂ ਸੀ?
ਤੇ ਫਿਰ ਉਹ ਤਾਂ ਮੇਰਾ ਵੱਡਾ ਭਰਾ ਹੈਗਾ ਹੀ ਆ, ਫਿਰ ਮੇਰੀ ਤਾਂ ਕੋਈ ਗਲਤੀ ਨਹੀਂ।
ਤੇ ਫਿਰ ਤੂੰ ਉਹਨੂੰ ਕਹਿ ਨਹੀਂ ਸਕਦਾ?
ਹੂੰ।
ਕਹਿ ਨਹੀਂ ਸਕਦਾ ਵੀ ਮੈਂ ਇੱਥੋਂ ਬੋਕਰਾ ਮਰਵਾਉਂਦਾ, ਤੂੰ ਹਟ ਜਾ।
ਤੇ ਉਹ ਵੀ ਬਾੜੀ ਕਰ ਲੈਂਦਾ। ਤੇ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੀ।
ਹਾਂ, ਕੱਲ ਪਰਸੋਂ ਮੈਂ ਨਹਾ ਕੇ ਆਈ ਸੀ, ਥੱਬਾ ਥੱਬਾ ਭਰ ਕੇ, ਬੁੱਕ ਬੁੱਕ ਭਰ ਕੇ ਨੇਰੇ ਤੇ ਸਿੱਟ ਗਿਆ।
ਨਹੀਂ, ਮੇਰੀ ਗੱਲ ਤਾਂ ਸੁਣ।
ਹਾਂ।
ਤੇ ਫਿਰ ਤੁਸੀਂ ਉਹਦੇ ਨਾਲ ਹੀਰਖੇ ਕਿੰਨੇ ਕਰਦੀਆਂ ਵਿਚਾਰੀ ਨਾਲ? ਹੈਂ?
ਕਿਹਦੇ ਨਾਲ?
ਤੇਰੇ ਜੇਠ ਨਾਲ ਹੀਰਖੇ ਕਿੰਨੇ ਕਰਦੀਆਂ ਹੈਂ?
ਕਰਦੀਆਂ ਤਾਂ ਫੇਰ।
ਤੇ ਤੂੰ ਤਾਂ ਗੀਤ ਵਾਲੇ ਦੇ ਮਗਰ ਹੀ ਲੱਗ ਗਈ। ਉਹ ਨਹੀਂ ਕਹਿੰਦਾ ਹੁੰਦਾ
ਹਾਂ।
ਦਿਓਰ ਭਾਵੇਂ ਮੱਝ ਚੁੰਗ ਜੇ, ਪਰ ਸਾਡੇ ਜੇਠ ਨੂੰ ਲੱਸੀ ਨਹੀਂ ਪਿਆਉਣੀ।
ਤੇ ਤਾਂ ਕਰਕੇ ਸਾਡੇ ਹੋਰ ਬਦਲੇ ਲੈਂਦਾਗਾ।
ਹਾਂ।
ਹੈ।
12 ਮਹੀਨਿਆਂ ਚੋਂ ਇੱਕ ਮਹੀਨਾ ਹੀ ਆਉਂਦਾ, ਤੁਹਾਨੂੰ ਪਤਾ ਤਪਾ ਮਾਰਦਾ ਨਾਲੇ।
ਪੁੱਛ ਨਾ, ਨਾਲ ਤਾਂ ਘੁੰਡ ਕੱਢਣ ਲਾ ਦਾ ਭਰਜਾਈਆਂ ਨੂੰ, ਹੈ, ਸਾਰੀਆਂ ਨੂੰ ਨਾ, ਸਾਡੇ ਭਰਜਾਈਆਂ ਨੂੰ ਕਿ ਮਾਵਾਂ ਧੀਆਂ ਨੂੰ ਵੀ ਲਾ ਦਾ ਤੇ ਨਾਲੇ ਕੰਮ ਨਾਲ ਚਲਾ ਦਾ ਸਾਰੀਆਂ ਨੂੰ।
ਹੂੰ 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 ਹੂੰ। ਤੇ ਫਿਰ ਇਹ ਤਾਂ ਸਾਰੀਆਂ ਦੀ ਜੇਠ ਹੁੰਦਾ।
ਤੇ ਹੋਰ ਕੀ ਆ?
ਇਹ ਇਕੱਲਾ ਕੋਈ ਤੇਰੀ ਤੇ ਤੇਰਾ ਥੋੜੀ ਜੇਠ ਆ ਇਹ।
ਸਾਰੀਆਂ ਦਾ ਹੀ ਆ, ਕੁੜੀਆਂ ਦਾ ਵੀ, ਨਿੱਕੀਆਂ ਨਿੱਕੀਆਂ ਦਾ ਵੀ।
ਹੈਂ?
ਕੁੜੀਆਂ ਦਾ ਵੀ।
ਕਿਵੇਂ ਕੁੜੀਆਂ ਦਾ ਨਹੀਂ, ਉਹ ਕੁੜੀਆਂ ਦਾ ਕਾਹਨੂੰ ਆ?
ਨਿੱਕੀਆਂ ਕੁੜੀਆਂ ਦਾ। ਤੇ ਫੇਰ ਉਹਨਾਂ ਨੂੰ ਵੀ ਲਾ ਦਿੰਦਾ ਤੇ ਘੁੰਡ ਕੱਢਣ ਕੇ ਇਹਨਾਂ ਫਿਰ ਉਹਨਾਂ ਨੂੰ ਐ ਹੁੰਦਾ ਵੀ।
ਤੇ ਜਿੰਨੀਆਂ ਵਿਆਹੀਆਂ ਵਰੀਆਂ ਸਾਰੀਆਂ ਦਾ ਜੇਠ ਆ ਇਹ।
ਹੋਰ ਕੀ ਆ ਲੈ।
ਹੂੰ।
ਲੜਾ ਜੇਠ।
ਰਾਤ ਤਾਂ ਭੈੜੀ ਕਰੀ ਹਨਾ, ਬੜਾ ਭੈੜਾ ਆਇਆ ਹਨਾ।
ਹੋਰ।
ਹਰਖਿਆ ਫਿਰਦਾ ਸੀ ਰਾਤ ਤਾਂ ਨਾ।
ਤੌੜੇ ਤੂੜੇ ਵੀ ਭਰ ਗਿਆ।
ਹੂੰ।
ਤੌੜੇ ਤੂੜੇ ਭਰ ਗਏ।
ਰਾਤ ਤਾਂ ਬੜੀ ਭੈੜੀ ਕਰੀ ਪਤੰਦਰ ਨੇ।
ਮੇਰੇ ਤਾਂ ਤੌੜਾ ਵੀ ਐਂ ਜਲੂਸ ਕੱਢ ਗਿਆ ਤੌੜਾ।
ਹੂੰ। ਮਾੜੀ ਆ ਗੱਲ ਹਨਾ। ਹੂੰ।
ਚਾਂਬਲਿਆ ਪਿਆ ਥੋੜਾ ਜਿਹਾ ਚਾਂਬਲਿਆ ਪਿਆ।
ਚਾਂਬਲਾ ਕਿਉਂ ਪਿਆ? ਕਿੰਨੇ ਦਿਨ ਹੋ ਗਏ ਅੱਜ ਆਏ ਨੂੰ ਜੇਠ ਨੂੰ?
ਪੈਂਦੀਆਂ। ਜੇਠ ਨੂੰ ਆਏ ਨੂੰ ਹੋ ਗਏ ਅੱਜ ਮੈਨੂੰ ਲੱਗਦਾ 20 ਦਿਨ ਹੋ ਗਏ ਹੋਣਗੇ।
20 ਦਿਨ ਤਾਂ ਕਿਉਂ ਹੋ ਗਏ?
ਹੈ?
20 ਦਿਨ ਨਹੀਂ ਹੋਏ।
ਨਾ, ਇੰਨੇ ਕੀ ਹੋਏ ਆ।
ਓਏ 10 ਦਿਨ, 10 ਦਿਨ ਹੀ ਹੋਏ ਆਏ ਨੂੰ।
10 ਦਿਨ ਹੋਏ ਆ।
14 ਤਰੀਕ ਨੂੰ ਆਇਆ ਕਹਿੰਦੇ।
ਅੱਜ ਤਾਂ ਬੂ ਮੈਂ ਮਰ ਜਾ, 20 ਦਿਨ ਰਹੂਗਾ ਪਤੰਦਰ, ਬਦਲੇ ਲੈ ਲੂਗਾ ਤਾਂ।
ਹੂੰ।
ਹੈ?
ਸੇਵਾ ਕਰਿਆ ਕਰ ਵਧੀਆ ਉਹਦੀ।
ਸਵਾਹ ਕਰਿਆ ਕਰੋ ਸੇਵਾ, ਗਾਲਾਂ ਦਿੰਨੀ ਹੁੰਨੀ ਆ ਮੈਂ ਤਾਂ।
ਕੀ ਕਹਿਣੀ ਹੁੰਨੀ ਆ?
ਕੀ ਕਹਿਣੀ ਹੁੰਨੀ ਆ?
ਹੂੰ।
ਤੜਕੇ ਤੁਹਾਨੂੰ ਪਤਾ ਹੀ ਆ ਕੀ ਕਹਿੰਦੀ ਸੀ।
ਹੂੰ।
ਗਾਲਾਂ ਤਾਂ ਦਿੱਤੀਆਂ ਸੀ ਨੇਰੀ ਕੋ ਜਦੋਂ ਹਾਂ ਕੂੜਾ ਸੁੰਬਰਿਆ ਸੀ।
ਚੱਲ ਚੰਗਾ, ਗਾਲਾਂ ਨਾ ਕਰ ਕੱਢਿਆ ਕਰ ਵਿਚਾਰੇ ਨੂੰ, ਰੋਟੀ ਪਾਣੀ ਸਮਾਰ ਕੇ ਖੁਸ਼ ਰੱਖਿਆ ਕਰ ਜੇਠ ਨੂੰ।
ਰੋਟੀਆਂ ਖਵਾਵਾਂਗੇ ਇਹਨੂੰ ਗਾਹਾਂ ਇਹਨੂੰ।
ਹੂੰ।
ਭਰ ਭਰ ਦੇ ਇੱਥੇ ਤੇ ਬੁੱਕ ਮਾਰਦਾ ਉੱਤੇ।
ਚੰਗਾ ਫਿਰ ਲੈ ਲਈ ਤੂੰ ਵੀ ਨਜ਼ਾਰੇ ਲੈ ਲਈ ਫਿਰ।
ਸੋਹਣਾ।